ਕਾਫੀ ਜ਼ਿਆਦਾ ਸ਼ਰਮਨਾਕ ਹੈ ਉਸ ਵਿਅਕਤੀ ਲਈ ਕਿ ਸਰਦਾਰ ਬੁੱਟਾ ਸਿੰਘ ਇਹ ਜਿਹੜੀ ਸੰਸਾਰ ਦੇ ਵਿੱਚ ਨਹੀਂ ਹੈਗੇ ਔਰ ਉਹ ਗ੍ਰਹਿ ਮੰਤਰੀ ਦੇ ਸਮੇਂ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਉਹਨਾਂ ਲਈ ਗੱਲ ਕਰਨੀ ਕਿ ਇੱਕ ਗਰੀਬ ਜਿਹੜਾ ਖੇਤਾਂ 'ਚ ਕੰਮ ਕਰਦਾ ਕਾਲਾ ਜਾਂ ਉਹਨੂੰ ਚਾਕੇ ਕਾਂਗਰਸ ਨੇ ਜਿਹੜਾ ਹੈ ਜੀ ਗ੍ਰਹਿ ਮੰਤਰੀ ਬਣਾਇਆ ਕਿੱਥੇ ਅੱਜ ਅਮਿਤ ਸ਼ਾਹ ਕਥਾ ਜੀ ਬਹੁਤ ਮਾੜੀ ਗੱਲ ਹੈ ਜੀ ਉਹ ਉਹ ਇਸ ਕਰਕੇ ਨੇ ਗ੍ਰਹਿ ਮੰਤਰੀ ਬਣੇ ਕਿਉਂਕਿ ਅਸੀਂ ਸਮਾਜ ਚੰਗੇ ਨੇ ਉਹ ਇਸ ਕਰਕੇ ਗ੍ਰਹਿ ਮੰਤਰੀ ਬਣੇ ਸੀ ਕਿਉਂਕਿ ਉਹਨਾਂ ਤੇ ਯੋਗਤਾ ਸੀਗੀ ਔਰ ਐਸਸੀ ਸਮਾਜ ਲਈ ਇਤਾਂ ਦੀ ਭੱਦੀ ਸ਼ਬਦਾ ਲਈ ਯੂਜ਼ ਕਰਨੀ ਕਿ ਕਾਲਾ ਜ ਇਹ ਇਹਦਾ ਕੀ ਮਤਲਬ ਹੈ ਜੀ ਐਸਸੀ ਸਮਾਜ ਪੂਰੇ ਦੇਸ਼ ਦੇ ਵਿੱਚ ਜਿਹੜਾ ਜੀ ਵਿਰੋਧ ਵਿੱਚ ਆ ਪੰਜਾਬ ਦੇ ਵਿੱਚ ਵਿਰੋਧ ਦੇ ਵਿੱਚ ਆ ਸਾਰੀਆਂ ਜਿਹੜੀਆਂ ਨੇ ਪਾਰਟੀਆਂ ਨੇ ਤਾਂ ਵਿਰੋਧ ਕਰ ਰਹੀਆਂ ਨੇ ਸਾਰੇ ਧਾਰਮਿਕ តਾਰੇ ਆ ਚਾਹੇ ਜਿਹੜੇ ਆ ਜਿਹੜੇ ਸਿਆਣੇ ਲੋਕ ਨੇ ਜੀ ਉਸ ਗੱਲ ਨੂੰ ਬਹੁਤ ਮਾਇੰਡ ਕਰ ਰਿਹਾ ਕਿ ਇੱਕ ਉਹ ਬੰਦਾ ਜਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਵੇ ਔਰ ਇਹ ਗੱਲ ਕਹਿ ਰਿਹਾ ਕਿ ਕ ਇੱਕ ਗਰੀਬ ਜਾਂ ਖੇਤਾਂ 'ਚ ਕੰਮ ਕਰਦਾ ਕਾਲਾ ਜਾਂ ਇਹਦਾ ਕੀ ਮਤਲਬ ਹੈ ਜੀ ਅਗਰ ਪੂਤਾ ਸਿੰਘ ਸਾਡੇ ਲਈ ਸਰਕਾਰਯੋਗ ਨੇ ਉਹਨਾਂ ਦਾ ਪਰਿਵਾਰ ਸਾਡੇ ਲਈ ਸਰਕਾਰਯੋਗ ਹੈ ਉਹਨਾਂ ਲਈ ਔਰ ਖਾਸ ਕਰਕੇ ਅਸੀਂ ਸਮਾਜ ਦੇ ਵਿੱਚੋਂ ਆਉਂਦੇ ਸੀਗੇ ਇਹ ਲਫ਼ਜ਼ ਕਹਿਣਾ ਬਹੁਤ ਹੀ ਮਾੜੀ ਗੱਲ ਆ ਔਰ ਸੋਸ਼ਲ ਮੀਡੀਆ ਤੇ ਇਕੱਲੇ ਬਹਿ ਕੇ ਮਾਫੀ ਮੰਗੀ ਜਾਂਦਾ ਜੀ ਕੀ ਫਾਇਦਾ ਸਾਹਿਬ ਅਮਨ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਗਰ ਉਹਨਾਂ ਦੀ ਇਹ ਅਹਲਜੀ ਭੱਦੀ ਸ਼ਬਦਾਵਲੀ ਆ ਅਗਰ ਉਹ ਐ ਐਸਸੀ ਸਮਾਜ ਨੇ ਕੁਝ ਕਹਿ ਸਕਦੇ ਹੋ ਤਾਂ ਕੀ ਇਹ ਹੋਊਗਾ ਇਹਨਾਂ ਦੇ ਅੰਦਰ ਜੀ ਇਹ ਕਾਂਗਰਸ ਵੱਲੋਂ ਕੋਈ ਕਾਰਵਾਈ ਹਲੇ ਤੱਕ ਨਜ਼ਰ ਨਹੀਂ ਆਖੀ ਮੈਂ ਬੇਨਤੀ ਕਰਦਾ ਹਾਂ ਖੜਗੇ ਸਾਹਿਬ ਨੂੰ ਕਿ ਪ੍ਰਧਾਨ ਨੇ ਇੰਡੀਆ ਕਾਂਗਰਸ ਭਾਰਤ ਦੇ ਇਹਨਾਂ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਬਰਖਾ ਕੀਤਾ ਜਾਵੇ ਇਹ ਮੈਂਬਰ ਪਾਰਲੀਮੈਂਟ ਤੋਂ ਉਹਨਾਂ ਦਾ ਅਸਿਫਾ ਲਿਆ ਜਾਵੇ ਇਹ ਤਾਂ ਐਸਸੀ ਸਮਾਜ ਇਹਦਾ ਜੀ ਸੜਕਾਂ ਤੇ ਹੋਰ ਉਤਰ ਕੇ ਦਾ ਵਿਰੋਧ ਕਰੇਗਾ ਪਰ ਜਦੋਂ ਤੱਕ ਜਦੋਂ ਤੱਕ ਇਹ ਹੈ ਅਗਦਾ ਸੀਫਾ ਨਹੀਂ ਮਨਜ਼ੂਰ ਹੋ ਜਾਂਦਾ ਇਹਦੇ ਉੱਪਰ ਪਰਚਾ ਨਹੀਂ ਦਰਜ ਹੋ ਜਾਂਦਾ ਇਹਦੇ ਉੱਪਰ ਐਸਸੀਐਸਟੀ ਐਕਚੁਅਲੀ ਲੱਗ ਜਾਂਦਾ ਉਦੋਂ ਤੱਕ ਅਸੀਂ ਚੁੱਪ ਨਹੀਂ ਬੈਣਾ ਰਾਜਾ ਬਰਿੰਗ ਜੀ ਇੱਕ ਬੜੇ ਵਿਖੇ ਜੀ ਤੁਸੀਂ ਗਾਣ ਦੀਏ ਪਾਰਟੀ ਦੇ ਪ੍ਰਧਾਨ ਹੈ ਕਾਂਗਰਸ ਪਾਰਟੀ ਦੇ ਪਰ ਉਹਨੂੰ ਐਨੀ ਨਹੀਂ ਪਤਾ ਵੀ ਮੈਂ ਬੋਲ ਕੀ ਰਿਹਾ ਉਹਨੂੰ ਐਨੀ ਨਹੀਂ ਪਤਾ ਵੀ ਮੈਂ ਬੋਲਣਾ ਕੀ ਹੈ ਪੰਜਾਬ ਦੇ ਅੰਦਰ ਮੈਂ ਉਹਨੂੰ ਐਨੀ ਨਹੀਂ ਪਤਾ ਵੀ ਪੰਜਾਬ ਦੇ ਕਾਂਗਰਸ ਦੇ ਵਿੱਚ ਦਲਤਾ ਦੀ ਜਿਹੜੀ ਵੋਟ ਸੀ ਉਹ ਕਾਂਗਰਸ ਪਾਰਟੀ ਦੀ ਨਹੀਂ ਸੀ ਏਦੀ ਸੀ ਪਰ ਇਹ ਤੋੜ ਰਹੇ ਨੇ ਜਿਵੇਂ ਪਹਿਲਾਂ ਕੋਣਾ ਕਹਿੰਦਾ ਸੀ ਕਿ ਪਿਆਰ ਦੀ ਜੁੱਤੀ ਆ ਇਹਨਾਂ ਨੂੰ ਪਿਆਰ ਦੀ ਜੁੱਤੀ ਨੂੰ ਉੱਤੋਂ ਰੱਖ ਰਿਆ ਸੀ ਤੇ ਕਾਂਗਰਸੀ ਪਾਰਟੀ ਨੇ ਇਹ ਕਾਂਗਰਸੀਆਂ ਦਾ ਕੰਮ ਹੀ ਆ ਇਹਨਾਂ ਦੇ ਐਮਐਸ ਤਾਂ ਸਾਨੂੰ ਲੁੱਟਿਆ ਤੇ ਕੁੱਟਿਆ ਵੀ ਆ ਮੈਂ ਤਾਂ ਇੱਕੋ ਗੱਲ ਕਹਿਣਾ ਜੀ ਜਦੋਂ ਤੱਕ ਰਾਜਾ ਬੜਿੰਗ ਜੀ ਜੀ ਮੈਂ ਨਹੀਂ ਦਿੰਦੇ ਤਾਂ ਉਦੋਂ ਤੱਕ ਜੀ ਐਸਐਸ ਚਾਰ ਚੱਲ ਜਾਰੀ ਰਹੂਗਾ ਤੁਹਾਡਾ ਉਹ ਤੇ ਜੋਖ ਜੇ ਉਹਨਾਂ ਦੇ ਮਾਮਲਾ ਨਾਂ ਦਰਜ ਹੋਇਆ ਕੋਈ ਕਾਰਵਾਈ ਨਾ ਹੋਈ ਤਾਂ ਐਸੀ ਸਮਾਜ ਕੀ ਕਰੂਗਾ ਵਰਤ ਐਸੀ ਸਮਾਜ ਐਸੀ ਐਕਟ ਦਾ ਪਰਚਾ ਦਰਜ ਕਰਾਊਗਾ ਜੀ ਇਹਨਾਂ ਦੇ ਨਾਲ ਉਹਨਾਂ ਕਹਿੰਦੇ ਆ ਸੀਆ ਦੇ ਵਿਰੁੱਧ ਹੋ ਗਏ ਆ ਕਾਲੇ ਪੀਲੇ ਦਾ ਕੀਮਤ ਲਈ ਕਾਲੇ ਦਾ ਅਸੀਂ ਵੀ ਆ ਉਹਨੇ ਮਾਫੀ ਵੀ ਮੰਗੀ ਆ ਸੋਸ਼ਲ ਮੀਡੀਆ ਤੇ ਕਿਵੇਂ ਦੇਣਾ ਪਹਿਲਾ ਥੱਪੜ ਮਾਰਦੋਂ ਪਰਵਾਹ ਮੰਗ ਲਿਆ ਦਾ ਮਤਲਬ ਕੀ ਆ ਜੀ ਕੀ ਮੰਗ ਕਰਦੇ ਹੋ ਹੁਣ ਫਿਰ ਮੰਗ ਕਰਦੇ ਤੇ ਪਰਚਾ ਦਰਜ ਹੋਵੇ ਸੀਬੀ ਸੁਪੇ ਦਾ ਲੈ ਕੇ ਕਾਂਗਰਸ ਪਾਰਟੀ ਨਾਲ ਇਹਦਾ ਪਰਚਾ ਦਰਜ ਹੋਣਾ ਚਾਹੀਦਾ ਐਸੀ ਐਸਾ ਦੇਸ਼ ਦੇ ਗ੍ਰਹਿ ਮੰਤਰੀ ਸੀਗੇ ਤੇ ਰਾਜਾ ਬਣਗੀ ਜੀ ਜੇਕਰ ਜੱਟ ਤੇ ਉਹ ਕਰਨਾਲ ਉਹਨਾਂ ਨੂੰ ਐਸੀ ਵੀ ਐਸੀ ਭਾਈ ਤਾਰਾ ਵੀ ਬੁਟਾ ਪੋਣਾ ਬਿਲਕੁਲ ਮੰਨਜੋਗ ਗੱਲਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੁਹਾਨੂੰ ਬਹੁਤ ਕਾਰਵਾਈ ਜਿੰਨੀ ਪਰਦੇ ਵਿੱਚ ਰੋਕ ਰਹਿਣਾ ਇੱਥੇ ਸਾਰੇ ਇਕੱਠੇ ਰਹੇਗਾ ਇੱਥੇ ਜਾਤੀਵਾਦ ਵਿੱਚ ਸਾਰੇ ਆਪ ਪਿੰਡਾਂ ਦੇ ਜ਼ਾਇਰਾ ਦੇ ਵਿੱਚ ਸਾਰੇ ਇਕੱਠੇ ਹੋ ਕੇ ਰਹਿੰਦੇ ਆ ਇਸ ਲਈ ਮੈਂ ਦਾਅਵਾ ਕਰਦਾ ਮੇਰਾ ਤਾਂ ਜਰੂਰ ਕਾਰਵਾਈ ਹੋਣੀ ਚਾਹੀਦੀ ਮੰਗ ਕੀ ਕਰਦੇ ਹੋ ਮੰਗ ਕਾਰਵਾਈ ਕਰਦੇ ਜੇ ਨਾ ਹੋਈ ਫਿਰ ਕੀ ਕਰੋਗੇ ਜੇ ਨਾ ਹੋਈ ਜੇ ਨਾ ਹੋਈ ਜੇ ਆਉਣ ਨਾਲ ਦੇਣਾ ਵੱਡੇ ਪੱਤਰ ਦੇ ਦਸਤਖਤ ਕਰਾਂਗੇ